ਪੁਲਿਸ ਨੇ ਫੋਟੋਗ੍ਰਾਫਰਾਂ ਤੇ ਹਮਲਾ ਕਰਕੇ ਲੁੱਟ ਦੀ ਵਾਰਦਾਤ ਕਰਨ ਵਾਲੇ ਮੁਲਜ਼ਮਾਂ ਨੂੰ ਕੀਤਾ ਕਾਬੂ। ਨਸ਼ੇ ਦੀ ਪੂਰਤੀ ਲਈ ਲੁੱਟ ਦੀਆਂ ਵਾਰਦਾਤਾਂ ਨੂੰ ਦਿੰਦੇ ਸਨ ਅੰਜਾਮ। ਸ਼੍ਰੀ ਮੁਕਤਸਰ ਸਾਹਿਬ ਦੀ ਜ਼ਿਲ੍ਹਾ ਪੁਲਿਸ ਨੇ ਐਸਐਸਪੀ ਤੁਸ਼ਾਰ ਗੁਪਤਾ ਦੀ ਅਗਵਾਈ ਹੇਠ ਕਾਰਵਾਈ ਕਰਦਿਆਂ ਫੋਟੋਗ੍ਰਾਫਰਾਂ ਤੇ ਹਮਲਾ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਮੁਲਜ਼ਮਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਮੁਲਜ਼ਮਾਂ ਦੇ ਕੋਲੋਂ ਪੁਲਿਸ ਨੇ ਲੋਹੇ ਦਾ ਕਾਪਾ, ਦੋ ਮੋਟਰਸਾਈਕਲ, ਪੰਜ ਮੋਬਾਈਲ ਫੋਨ ਬਰਾਮਦ ਕੀਤੇ ਹਨ। ਇਹ ਜਾਣਕਾਰੀ ਪੁਲਿਸ ਵੱਲੋਂ ਦੁਪਹਿਰ ਕਰੀਬ 3 ਵਜੇ ਜਾਰੀ ਕੀਤੇ ਗਏ ਪ੍ਰੈਸ ਨੋਟ ਵਿੱਚ ਦਿੱਤੀ ਗਈ। ਪੁਲਿਸ ਕਪਤਾਨ ਮਨਵਿੰਦਰ ਬੀਰ ਸਿੰਘ ਨੇ ਦੱਸਿਆ ਹੈ ਕਿ ਬੀਤੀ 5 ਫਰਵਰੀ ਦੀ ਰਾਤ ਨੂੰ ਫੋਟੋਗ੍ਰਾਫਰਾਂ ਤੇ ਹਮਲਾ ਕਰਕੇ ਲੁੱਟ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ ਡੀਐਸਪੀ ਮਨਮੀਤ ਸਿੰਘ ਢਿੱਲੋਂ ਅਤੇ ਡੀਐਸਪੀ ਸਤਨਾਮ ਸਿੰਘ ਦੀ ਨਿਗਰਾਨੀ ਹੇਠ ਥਾਣਾ ਸਦਰ ਮੁਖੀ ਇੰਸਪੈਕਟਰ ਮਲਕੀਤ ਸਿੰਘ ਵੱਲੋਂ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਨੇ ਕਬੂਲ ਕੀਤਾ ਹੈ ਕਿ ਉਹ ਨਸ਼ੇ ਦਾ ਸੇਵਨ ਕਰਦੇ ਹਨ ਅਤੇ ਨਸ਼ੇ ਦੀ ਪੂਰਤੀ ਲਈ ਹੀ ਰਾਹਗੀਰਾਂ ਨਾਲ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਪੁਲਿਸ ਵੱਲੋਂ ਉਕਤ ਮੁਲਜ਼ਮਾਂ ਕੋਲੋਂ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਵਰਤੇ ਜਾਂਦੇ ਲੋਹੇ ਦੇ ਕਾਪੇ, ਦੋ ਮੋਟਰਸਾਈਕਲ ਅਤੇ ਪੰਜ ਮੋਬਾਈਲ ਫੋਨ ਬਰਾਮਦ ਕਰ ਲਏ ਗਏ ਹਨ। ਇਨ੍ਹਾਂ ਮੁਲਜ਼ਮਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ।
ਇੱਕ ਨਾ ਇਨਫੋਰਮੇਸ਼ਨ ਹਸਪੀਟਲ ਤੋਂ ਜਿਹੜੀ ਐਮਐਲਆਰ ਜਿਹੜੀ ਹੈਗੀ ਮੌਸੂਲ ਹੋਈ ਸੀਗੀ ਸਦਰ ਮੁਕਤਸਰ ਥਾਣੇ, ਜਿਸ ਸੰਬੰਧ ਦੇ ਵਿੱਚ ਜਿਹੜਾ ਜਾ ਕੇ ਜਿਹੜਾ ਵਿਅਕਤੀ ਸੀਗਾ ਉਹਦਾ ਬਿਆਨ ਲਿਖਿਆ ਗਿਆ। ਜਿਹੜਾ ਉਹਨੇ ਬਿਆਨ ਲਿਖਾਇਆ, ਉਹਨੇ ਦੱਸਿਆ ਵੀ ਅਸੀਂ ਜਿਹੜਾ ਹੈਗਾ ਵਿਆਹਾਂ ਸ਼ਾਦੀਆਂ ਦੇ ਵਿੱਚ ਮੂਵੀ ਵਗੈਰਾ ਬਣਾਉਣ ਦਾ ਕੰਮ ਕਰਦੇ ਹਾਂ। 5 ਤਰੀਕ ਨੂੰ ਸ਼ਾਮ ਕਰੀਬ ਰਾਤ 11 ਕੁ 12 ਵਜੇ ਉਹ ਭੰਗਝਿੜੀ ਤੋਂ ਇੱਕ ਵਿਆਹ ਦਾ ਸਮਾਗਮ ਖਤਮ ਕਰਕੇ ਮੁਕਤਸਰ ਨੂੰ ਆ ਰਹੇ ਸੀ ਤੇ ਮਹਿਰਾਜ ਵਾਲੇ ਦੇ ਲਾਗੇ ਆ ਕੇ ਦੋ ਨੌਜਵਾਨ ਵਿਅਕਤੀਆਂ ਨੇ ਮੋਟਰਸਾਈਕਲ ਤੇ ਰੋਕਿਆ ਤੇ ਰਾਹ ਪੁੱਛਿਆ ਉਹਨਾਂ ਨੂੰ। ਰਸਤਾ ਪੁੱਛਣ ਤੋਂ ਬਾਅਦ ਇੱਕ ਮੋਟਰਸਾਈਕਲ ਅੱਗੇ ਲਾ ਲਿਆ, ਇੱਕ ਪਿੱਛੇ ਲਾ ਲਿਆ। ਉਹਨਾਂ ਨੇ ਕਿਰਪਾਨ ਕੱਢ ਕੇ ਉਹਨਾਂ ਨੂੰ ਧਮਕਾਉਣ ਲੱਗ ਪਏ ਵੀ ਜੇ ਤੁਸੀਂ ਬਚਣਾ ਤੇ ਜੋ ਵੀ ਹੈਗਾ ਸਾਨੂੰ ਦੇ ਦਿੱਤਾ ਜਾਵੇ। ਜਿਹੜਾ ਰੋਹਿਤ ਹੈਗਾ ਉਹਨੇ ਆਪਣੇ ਬਚਾਅ ਲਈ ਉਹਨਾਂ ਵੱਲ ਨੂੰ ਵਧਿਆ ਤੇ ਉਹਦੇ ਹੱਥ ਤੇ ਉਹਨਾਂ ਨੇ ਕਾਪਾ ਮਾਰਿਆ ਉਹਦੇ। ਜਦੋਂ ਉਹ ਡਰ ਗਏ ਤੇ ਖੋਹ ਕੇ ਉਹਨਾਂ ਤੋਂ ਪੈਸੇ, ਮੋਬਾਈਲ ਫੋਨ ਉੱਥੋਂ ਚਲੇ ਗਏ। ਉੱਥੋਂ ਚਲੇ ਗਏ। ਜਦੋਂ ਚਲੇ ਗਏ ਉੱਥੋਂ ਤੇ ਇਹਦੇ ਪਿੱਛੇ ਜਿਹੜੇ ਪਿੰਡ ਵਾਲੇ ਹੋਰ ਆ ਰਹੇ ਸੀ ਕਾਰ ਤੇ, ਉਹਨਾਂ ਨੂੰ ਨਾਲ ਲੈ ਕੇ ਰੋਹਿਤ ਸ਼ਰਮਾ ਨੂੰ ਮੇਨ ਰੋਡ ਤੇ ਆਏ। ਮੇਨ ਰੋਡ ਤੇ ਹੀ ਥੋੜ੍ਹੀ ਦੂਰ ਇੱਕ ਫੌਜੀ ਦਾ ਢਾਬਾ ਵਾ, ਉੱਥੇ ਆ ਕੇ ਜਦੋਂ ਉਹਨਾਂ ਨੇ ਦੇਖਿਆ ਤਾਂ ਉਹੀ ਬੰਦੇ ਜਿਹੜੇ ਉਹ ਆਲਰੇਡੀ ਚਾਹ ਪੀ ਰਹੇ ਸੀ, ਜਿਸ ਤੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹ ਵੀ ਉੱਥੋਂ ਮੌਕੇ ਤੋਂ ਦੌੜ ਗਏ। ਫਿਰ ਉਸ ਬੰਦੇ ਰੋਹਿਤ ਨੂੰ ਹਸਪੀਟਲ ਦਾਖਲ ਕਰਾਤਾ। ਦਾਖਲ ਹੋਣ ਤੋਂ ਬਾਅਦ ਜਿਹੜੀ ਸਾਡੀ ਤਫਤੀਸ਼ੀ ਅਫਸਰ ਆ ਰਜਿੰਦਰ ਤੇ ਮੁੱਖ ਅਫਸਰ ਸਦਰ ਮੁਕਤਸਰ, ਜਦੋਂ ਉਹਨਾਂ ਨੇ ਦੋਸ਼ੀਆਂ ਦੀ ਭਾਲ ਸ਼ੁਰੂ ਕੀਤੀ ਅਗਲੇ ਦਿਨ, ਉਸ ਦੌਰਾਨ ਜਿਹੜਾ ਮਹਿਰਾਜ ਵਾਲਾ ਮੇਨ ਪੁਲ ਹੈਗਾ, ਉਹਦੇ ਲਾਗੇ ਨਾਕਾ ਲਾਇਆ ਹੋਇਆ ਸੀ ਤੇ ਦੋ ਅਣਪਛਾਤੇ ਵੱਖ-ਵੱਖ ਮੋਟਰਸਾਈਕਲਾਂ ਦੇ ਦੋ ਵਿਅਕਤੀ ਜਿਹੜੇ ਇਹਨਾਂ ਨੂੰ ਕ੍ਰਾਸ ਕਰਨ ਲੱਗੇ ਤੇ ਮਦਈ ਨੇ ਪਛਾਣ ਲਏ ਵੀ ਇਹਦੇ ਉਹੀ ਬੰਦੇ ਆ, ਜਿਨ੍ਹਾਂ ਦਾ ਪਿੱਛਾ ਕੀਤਾ, ਜਿਸ 'ਚ ਇੱਕ ਜਿਹੜਾ ਹੈਗਾ ਉਹ ਮੋਟਰਸਾਈਕਲ ਤੋਂ ਡਿੱਗ ਪਿਆ, ਜਿਹਦਾ ਨਾਮ ਆਕਾਸ਼ਵੀਰ ਆ, ਜਿਹਦੇ ਕਾਫੀ ਸੱਟਾਂ ਵੀ ਲੱਗੀਆਂ, ਤੇ ਦੂਸਰੇ ਦਾ ਜਿਹੜਾ ਨਾਮ ਹੈਗਾ ਰਣਜੀਤ ਆ, ਗੁਰਦਾਸਪੁਰ ਤੋਂ, ਜਿਨ੍ਹਾਂ ਦੀ ਮੌਕੇ ਤੇ ਹੀ ਸ਼ਨਾਖਤ ਕਰਨ ਤੋਂ ਬਾਅਦ ਉਹਨਾਂ ਦੀ ਅਰੈਸਟ ਪਾਈ ਔਰ ਜਿਹੜਾ ਆਕਾਸ਼ਵੀਰ ਸੀ, ਜਿਹਦੇ ਸੱਟਾਂ ਲੱਗੀਆਂ ਸੀ, ਉਹਨੂੰ ਹਸਪੀਟਲ ਦਾਖਲ ਕਰਾ ਦਿੱਤਾ। ਅਸੀਂ ਨਸ਼ਾ ਕਰਨ ਦੇ ਆਦੀ ਹਾਂ ਔਰ ਆਉਂਦੇ ਆਉਂਦੇ ਰਾਹਗੀਰਾਂ ਤੋਂ ਅਸੀਂ ਡਰਾ ਧਮਕਾ ਕੇ ਜਿਹੜਾ ਹੈਗਾ ਸਮਾਨ ਖੋਹਦੇ ਰਹਿੰਦੇ ਹਾਂ। ਉਹਨਾਂ ਕੋਲੋਂ ਪੰਜ, ਰਣਜੀਤ ਕੋਲੋਂ ਪੰਜ ਮੋਬਾਈਲ ਫੋਨ, ਇੱਕ ਕਾਪਾ, ਇੱਕ ਮੋਟਰਸਾਈਕਲ ਜਿਹੜਾ ਬਰਾਮਦ ਹੋ ਚੁੱਕਿਆ, ਇੱਕ ਮੋਟਰਸਾਈਕਲ ਜਿਹੜਾ ਉਹ ਆਕਾਸ਼ਵੀਰ ਵਾਲਾ ਬਰਾਮਦ ਹੋ ਗਿਆ। ਤਫਤੀਸ਼ ਚੱਲ ਰਹੀ ਆ। ਜਿਹੜੀ ਤਫਤੀਸ਼ ਦੇ ਵਿੱਚ ਜਿਵੇਂ ਜਿਵੇਂ ਅੱਗੇ ਕੋਈ ਅਪਡੇਟਸ ਆਊਗੀ, ਤੁਹਾਨੂੰ ਦੱਸਦੇ ਜਾਊ।